ਬਸ। ਉਹ ਨਹੀਂ ਮੈਂ ਆ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਹੈ, ਪਿੰਡ ਸੇਖਾ ਵਿਖੇ ਸਾਲਾਨਾ ਨਗਰ ਕੀਰਤਨ 22, 23, 24 ਪੋਹ ਨੂੰ ਹਰ ਸਾਲ ਮਨਾਇਆ ਜਾਂਦਾ ਹੈ। ਪਿਛਲੇ ਦਿਨ ਪਿੰਡ ਵਿੱਚ ਪਾਈਪਲਾਈਨ ਪੈਣ ਕਰਕੇ ਜਿਹੜਾ ਪਿੰਡ ਦਾ ਰਸਤਾ ਸੀ, ਉਹ ਖਰਾਬ ਹੋ ਚੁੱਕਿਆ ਸੀ। ਅੱਜ ਨਗਰ ਪੰਚਾਇਤ ਅਤੇ ਸੰਸਥਾ ਦੀਆਂ ਮਦਦਾਂ ਨਾਲ ਇਹਨੂੰ ਰਸਤੇ ਨੂੰ ਠੀਕ ਕੀਤਾ ਗਿਆ ਹੈ, ਤਾਂ ਕਿ ਕੱਲ੍ਹ 5 ਜਨਵਰੀ ਨੂੰ ਨਗਰ ਕੀਰਤਨ ਪਿੰਡ ਵਿੱਚ ਦੀ ਲੰਘਣਾ ਹੈ, ਕਿਸੇ ਪ੍ਰਕਾਰ ਦੀ ਉਹਨੂੰ ਦਿੱਕਤ ਨਾ ਆਵੇ।
ਐ ਨਹੀਂ ਹੁੰਦੀ ਆਪਣੀ, ਐ ਤਾਂ ਸਾਰਾ ਬਰਨਾਲਾ ਠੀਕ ਕਰ ਦਿੰਦਾ। ਲਾਈਨ ਦੀ ਗੱਲ ਹੁੰਦੀ ਆ ਵੀ ਜਿਹੜਾ ਭਾਰ ਆ, ਇਹ ਹੁਣ ਇਹ ਕਹਿੰਦੇ ਮੀਟਰ।
ਬਣਾ ਲਾ, ਮੈਂਬਰ ਸਾਡਾ ਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੀ ਆ, ਆਪਣੇ ਨਗਰ ਦੇ ਵਿੱਚ 22, 23, 24 ਪੋਹ ਦੇ ਜਿਹੜਾ ਗੁਰੂ ਸਾਹਿਬ ਦੇ ਆਗਮਨ ਦਿਵਸ ਆਪਾਂ ਹਰ ਸਾਲ ਹੀ ਮਨਾਉਂਦੇ ਹਾਂ। ਸੋ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਨਗਰ ਪੰਚਾਇਤ ਵੱਲੋਂ, ਸਮੂਹ ਸੰਗਤ ਵੱਲੋਂ ਰਲ ਮਿਲ ਕੇ ਜਿਹੜਾ ਕੱਲ੍ਹ ਨੂੰ ਆਪਾਂ ਨੂੰ ਪਤਾ ਹੀ 5 ਤਰੀਕ ਨੂੰ ਆਪਣੇ ਨਗਰ ਕੀਰਤਨ ਨਗਰ ਦੇ ਵਿੱਚ ਆਪਣੇ ਗੁਰੂ ਸਾਹਿਬ ਦੇ ਚਰਨ ਪੈਣੇ ਆ, ਉਸ ਸੰਬੰਧ ਦੇ ਵਿੱਚ ਸਾਰੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਬਹੁਤ ਵਧੀਆ ਸੁਚੱਜੇ ਢੰਗ ਨਾਲ ਜਿਹੜੀ ਸੇਵਾ ਕੀਤੀ ਜਾ ਰਹੀ ਹੈ। ਸੋ ਵਾਹਿਗੁਰੂ ਅੱਗੇ, ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਵੀ ਸਾਡੇ ਸਾਰੇ ਨਗਰ ਤੇ ਇਸੇ ਤਰ੍ਹਾਂ ਹਮੇਸ਼ਾ ਮਿਹਰਾਂ ਭਰਿਆ ਹੱਥ ਰੱਖੇ, ਨਗਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੋ ਸਾਰਾ ਨਗਰ ਚੰਗੇ ਕੰਮਾਂ ਦੇ ਵਿੱਚ ਅੱਗੇ ਵੱਧ ਚੜ੍ਹ ਕੇ ਇਸੇ ਤਰ੍ਹਾਂ ਸੇਵਾ ਕਰਦਾ ਰਵੇ। ਸੋ ਸਾਰਾ ਨਗਰ ਹੀ ਇਹਦੇ ਵਿੱਚ ਪੂਰਾ ਫੁੱਲ ਸਾਥ ਦੇ ਰਿਹਾ। ਸੋ ਸਾਰਿਆਂ ਨੂੰ ਨਗਰ ਨੂੰ ਬੇਨਤੀ ਵੀ ਆ ਵੀ ਦੇਖੋ, ਸਾਲ ਪਿੱਛੋਂ ਆਪਣੇ ਨਗਰ ਦੇ ਵਿੱਚ ਇੰਨਾ ਵਧੀਆ ਇਹ ਜਿਹੜਾ ਆਪਣਾ ਜੋੜ ਮੇਲਾ ਪ੍ਰੋਗਰਾਮ ਆਉਂਦਾ ਹੈ। ਸੋ ਆਪਾਂ ਸਾਰੇ ਹੀ ਰਲ ਮਿਲ ਕੇ ਇਹਦੇ ਵਿੱਚ ਵੱਧ ਤੋਂ ਵੱਧ ਆਪਦਾ ਸਹਿਯੋਗ ਕਰੀਏ, ਯੋਗਦਾਨ ਪਾਈਏ, ਤਾਂ ਜੋ ਹਰੇਕ ਦਾ ਆਪਣਾ ਫਰਜ਼ ਬਣਦਾ, ਨਿਵੇਕਲੀ ਪਹਿਲ ਬਣਦੀ ਹੈ ਵੀ ਆਪਾਂ ਸਾਰੇ ਰਲ ਮਿਲ ਕੇ ਇਹਦੇ ਵਿੱਚ ਆਪੋ ਆਪਦਾ ਬਣਦਾ ਯੋਗਦਾਨ ਪਾਈਏ। ਸੋ ਸਾਰੇ ਅੱਗੇ ਵੀ ਆਪਾਂ ਹਮੇਸ਼ਾ ਕਰਦੇ ਹੀ ਹਾਂ। ਸੋ ਕੱਲ੍ਹ ਨੂੰ 5 ਤਰੀਕ ਹੈ, 6 ਤਰੀਕ, 7 ਤਰੀਕ, 3 ਦਿਨਾਂ ਦਾ ਜਿਹੜਾ ਆਪਣਾ ਪ੍ਰੋਗਰਾਮ ਹੁੰਦਾ ਹੈ, ਸਾਰੇ ਪ੍ਰੋਗਰਾਮ ਦੇ ਵਿੱਚ ਆਪਾਂ ਸਾਰੇ ਰਲ ਮਿਲ ਕੇ ਸਾਰੀ ਸੰਗਤ ਵੱਧ ਤੋਂ ਵੱਧ ਸੇਵਾ ਕਰੀਏ ਤੇ ਗੁਰੂ ਸਾਹਿਬ ਦੇ ਚਰਨ ਪਲਸੀਏ ਤੇ ਅਰਦਾਸਾਂ ਕਰੀਏ ਕਿ ਸਾਡੇ ਨਗਰ ਤੇ ਹਮੇਸ਼ਾ ਮਿਹਰਾਂ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹਾਂਜੀ, ਹਾਂਜੀ। ਅਸੀਂ ਜੀ ਸਫਾਈ ਕਰਦੇ ਸੀ ਰਾਹ ਦੀ ਜੀ।
ਆ ਵਿੱਚ ਹੀ ਹੋਊ ਥੋੜ੍ਹਾ ਜਿਹਾ।